ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਦੱਖਣ ਪੱਛਮੀ ਪੰਜਾਬ ਦੇ ਤਿੰਨ ਬਲਾਕਾਂ ਵਿੱਚ ਪੋਟਾਸ਼ ਦੇ ਵੱਡੇ ਭੰਡਾਰ ਮਿਲੇ। ਫਾਜ਼ਿਲਕਾ, ਛੇ ਫਰਵਰੀ। ਪੰਜਾਬ ਦੇ ਖਣਨ ਅਤੇ ਜਲ ਸਰੋਤ ਵਿਭਾਗ ਨੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਖਣਨ ਦੇ ਖੇਤਰ ਵਿੱਚ ਪੰਜਾਬ ਨੂੰ ਦੇਸ਼ ਦਾ ਮੋਹਰੀ ਸੂਬਾ ਬਣਾਉਣ ਲਈ ਲਗਾਤਾਰ ਯਤਨਸ਼ੀਲ ਸੀ, ਜਿਸ ਵਿੱਚ ਹੁਣ ਸਫਲਤਾ ਮਿਲੀ ਹੈ। ਰਾਜ ਰਾਜ ਦੇ ਦੱਖਣ ਪੱਛਮੀ ਹਿੱਸੇ ਵਿੱਚ ਤਿੰਨ ਮਾਈਨਿੰਗਾਂ ਬਲਾਕਾਂ ਵਿੱਚ ਪੋਟਾਸ਼ ਦੇ ਵੱਡੇ ਭੰਡਾਰ ਲੱਭੇ ਗਏ ਹਨ। ਅੱਜ ਇੱਥੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਹੈ ਕਿ ਦੇਸ਼ ਵਿੱਚ ਕਿਤੇ ਵੀ ਪੋਟਾਸ਼ ਦੀ ਖੁਦਾਈ ਨਹੀਂ ਕੀਤੀ ਜਾਂਦੀ ਸੀ ਅਤੇ ਪੰਜਾਬ ਪਹਿਲਾ ਸੂਬਾ ਹੈ ਜਿੱਥੇ ਇਹ ਖਣਿਜ ਮਿਲਿਆ ਹੈ। ਹੁਣ ਤੱਕ ਦੇਸ਼ ਹਰ ਸਾਲ ਪੰਜਾਹ ਲੱਖ ਟਨ ਪੋਟਾਸ਼ ਆਯਾਤ ਕਰਦਾ ਸੀ, ਜਿਸ ਦੀ ਵਰਤੋਂ ਖੇਤਾਂ ਅਤੇ ਹੋਰ ਉਦਯੋਗਾਂ ਵਿੱਚ ਕੀਤੀ ਜਾਂਦੀ ਸੀ, ਪਰ ਹੁਣ ਇਹ ਭੰਡਾਰ ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਤਿੰਨ ਮਾਈਨਿੰਗ ਬਲਾਕਾਂ ਵਿੱਚ ਮਿਲੇ ਹਨ। ਉਹਨਾਂ ਨੇ ਕਿਹਾ ਹੈ ਕਿ ਇਹ ਬਲਾਕ ਸ਼੍ਰੀ ਮੁਕਤਸਰ ਸਾਹਿਬ ਦੇ ਕਬਰਾਵਾਲ ਅਤੇ ਫਾਜ਼ਿਲਕਾ ਜ਼ਿਲ੍ਹੇ ਦੇ ਸ਼ੇਰਾਵਾਲ, ਰਾਮਸਰ ਅਤੇ ਡਾਲਮੇਰ ਖੇੜਾ ਬਲਾਕਾਂ ਦੇ ਨੇੜੇ ਮਿਲੇ ਹਨ। ਇਸ ਮੌਕੇ ਉਹਨਾਂ ਨੇ ਇਸ ਵਿਸ਼ੇ ਤੇ ਲੋਕਾਂ ਵਿੱਚ ਪੈਦਾ ਹੋ ਰਹੀਆਂ ਸ਼ੰਕਾਵਾਂ ਨੂੰ ਦੂਰ ਕੀਤਾ ਹੈ ਅਤੇ ਸਪਸ਼ਟ ਕੀਤਾ ਹੈ ਕਿ ਪੋਟਾਸ਼ ਕੱਢਣ ਲਈ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਵੇਗੀ ਤੇ ਨਾ ਹੀ ਜ਼ਮੀਨ ਨੂੰ ਕੋਈ ਨੁਕਸਾਨ ਹੋਵੇਗਾ। ਇਸ ਦੇ ਬਜਾਏ ਖਣਿਜ ਡ੍ਰਿਲਿੰਗ ਪ੍ਰਣਾਲੀਆਂ ਰਾਹੀਂ ਕੱਢਿਆ ਜਾਵੇਗਾ ਅਤੇ ਇਸ ਦਾ ਕਿਸਾਨਾਂ ਦੀ ਜ਼ਮੀਨ ਤੇ ਮਾਲਕ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਉਹਨਾਂ ਨੇ ਕਿਹਾ ਕਿ ਇਸ ਨਾਲ ਪੋਟਾਸ਼ ਦੀ ਪ੍ਰੋਸੈਸਿੰਗ ਨਾਲ ਸੰਬੰਧਿਤ ਉਦਯੋਗਾਂ ਦੀ ਸਥਾਪਨਾ ਹੋਏਗੀ, ਜਿਸ ਨਾਲ ਖੇਤਰ ਵਿੱਚ ਰੋਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ ਅਤੇ ਸਮੁੱਚੇ ਵਿਕਾਸ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪੋਟਾਸ਼ ਖਣਿਜ ਚਾਰ ਸੌ ਪੰਜਾਹ ਮੀਟਰ ਦੀ ਡੂੰਘਾਈ ਤੇ ਪਾਇਆ ਗਿਆ ਹੈ ਤੇ ਸਰਕਾਰ ਵੱਲੋਂ ਇਸ ਨੂੰ ਕੱਢਣ ਤੋਂ ਪਹਿਲਾਂ ਇਸ ਦੇ ਸਮਾਜਿਕ ਅਤੇ ਵਾਤਾਵਰਣ ਪ੍ਰਭਾਵਾਂ ਨੂੰ ਪੂਰੇ ਅਧਿਐਨ ਕੀਤਾ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਇਹਨਾਂ ਤਿੰਨਾਂ ਬਲਾਕਾਂ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਖੋਜ ਜਾਰੀ ਰੱਖੀ ਹੈ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਸ਼੍ਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ ਮਾਈਨਿੰਗ ਰਾਹੀਂ ਪੰਜਾਬ ਦੇ ਆਰਥਿਕ ਤੌਰ ਤੇ ਸਵੈ ਨਿਰਭਰ ਬਣਾਉਣ ਦੇ ਵਾਅਦੇ ਨੂੰ ਪੂਰਾ ਕਰੇਗਾ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਨਿਲਾਮੀ ਕਰਨ ਦਾ ਅਧਿਕਾਰ ਕੇਂਦਰ ਸਰਕਾਰ ਕੋਲ ਹੈ, ਪਰ ਇਸ ਤੋਂ ਹੋਣ ਵਾਲੀ ਰਾਇਲਟੀ ਸਿਰਫ ਪੰਜਾਬ ਸਰਕਾਰ ਨੂੰ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਬਰਾਵਾਲ ਬਲਾਕ ਤੋਂ ਮਾਈਨਿੰਗ ਲਈ ਆਪਣੀ ਸਹਿਮਤੀ ਦੇ ਦਿੱਤੀ ਹੈ ਅਤੇ ਜਿਵੇਂ ਹੀ ਕੇਂਦਰ ਸਰਕਾਰ ਵੱਲੋਂ ਨਿਆਂਇਕ ਪ੍ਰਕਿਰਿਆ ਪੂਰੀ ਹੋ ਜਾਵੇਗੀ, ਮਾਈਨਿੰਗ ਦਾ ਕਾਰਜ ਸ਼ੁਰੂ ਹੋ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਿਸਾਨਾਂ ਨੂੰ ਭਰੋਸਾ ਦਿਵਾਉਂਦੀ ਹੈ ਕਿ ਇਸ ਪ੍ਰੋਜੈਕਟ ਤਹਿਤ ਉਹਨਾਂ ਦੀ ਕੋਈ ਵੀ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਵੇਗੀ। ਇੱਕ ਹੋਰ ਸਵਾਲ ਦੇ ਜਵਾਬ ਵਿੱਚ ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਇਹਨਾਂ ਤਿੰਨਾਂ ਬਲਾਕਾਂ ਦੀ ਕੁੱਲ ਖੇਤਰਫਲ ਲਗਭਗ ਅਠਾਰਾਂ ਵਰਗ ਕਿਲੋਮੀਟਰ ਹੈ, ਪਰ ਆਲੇ ਦੁਆਲੇ ਦੇ ਖੇਤਰਾਂ ਵਿੱਚ ਵੀ ਖਣਿਜ ਦੀ ਖੋਜ ਕੀਤੀ ਜਾ ਰਹੀ ਹੈ। ਇੱਕ ਹੋਰ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਸੂਬੇ ਦੇ ਰੇਤ ਅਤੇ ਬਜਰੀ ਦੀ ਖੁਦਾਈ ਵਿੱਚ ਦੋ ਸੌ ਅਠੱਤਰ ਕਰੋੜ ਰੁਪਏ ਦੀ ਕਮਾਈ ਕੀਤੀ ਸੀ ਅਤੇ ਆਉਣ ਵਾਲੇ ਦਿਨਾਂ ਵਿੱਚ ਸੂਬੇ ਵਿੱਚ ਇੱਕ ਸੌ ਚਾਰ ਹੋਰ ਖਾਣਾਂ ਸ਼ੁਰੂ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਦਰਿਆਵਾਂ ਅਤੇ ਰੇਤ ਕੱਢਣ ਲਈ ਸਥਾਈ ਥਾਵਾਂ ਤੇ ਵੀ ਪਛਾਣ ਕੀਤੀ ਜਾਵੇਗੀ। ਇਸ ਮੌਕੇ ਤੇ ਉਹਨਾਂ ਨਾਲ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਬੱਲੂਆਣਾ ਦੇ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਿਰ, ਜਲਾਲਾਬਾਦ ਦੇ ਵਿਧਾਇਕ ਜਗਦੀਪ ਸਿੰਘ ਗੋਲਡੀ ਕੰਬੋਜ, mining director Abhijit Kaplish, Geological Survey of India ਦੇ ਡਾਇਰੈਕਟਰ Shoim Ranjan Mahapatra, deputy commissioner Amarpreet Kaur Sandhu, S S P Varinder Singh Brar, supervising engineer Rajan Dhingra ਅਤੇ ਕਾਰਜਕਾਰੀ ਇੰਜੀਨੀਅਰ ਜਗਜੀਤ ਸਿੰਘ ਵੀ ਮੌਜੂਦ ਸਨ। ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਨੇ ਪਿੰਡ ਸ਼ੇਰੇਵਾਲਾ ਅਤੇ ਸ਼ੇਰਗੜ੍ਹ ਦਾ ਦੌਰਾ ਕੀਤਾ ਅਤੇ ਉਹਨਾਂ ਨੇ ਥਾਵਾਂ ਨੂੰ ਮੁਆਇਨਾ ਕੀਤਾ ਅਤੇ ਜਿੱਥੇ ਜ਼ਮੀਨ ਹੇਠਾਂ ਪੋਟਾਸ਼ ਮਿਲਿਆ ਸੀ।
ਬਰਿੰਦਰ ਗੋਇਲ ਦੇ ਨੰਬਰ
ਵੈਸੇ ਤਾਂ ਮਾਈਨਿੰਗ ਆਪਾਂ ਸ਼ੁਰੂ ਤੋਂ ਹੀ ਕਰਦੇ ਹਾਂ,
ਬਰਿੰਦਰ ਗੋਇਲ ਜਿਹੜਾ ਇਹਨੇ ਪੈਸੇ ਦੋਵੇਂ ਪਏ ਨੇ, ਉਹਦੇ ਨੰਬਰ ਤੋਂ ਭੇਜੋ।
ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ। ਆਜ਼ਾਦੀ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਉਹ ਸਭ ਤੋਂ ਵੱਡਾ ਯੋਗਦਾਨ। ਤੇ ਆਜ਼ਾਦੀ ਤੋਂ ਬਾਅਦ ਜੋ ਮਾਈਨਿੰਗ, ਇੱਕ ਤੇ ਮਾਈਨਿੰਗ ਧਰਤੀ ਦੇ ਹੇਠਾਂ ਹੁੰਦੀ ਹੈ, ਇੱਕ ਧਰਤੀ ਦੇ ਉੱਪਰ ਹੁੰਦੀ ਹੈ। ਸੋ ਪੰਜਾਬ ਦੇ ਲੋਕਾਂ ਨੇ ਧਰਤੀ ਦੇ ਉੱਪਰ ਮਾਈਨਿੰਗ ਕੀਤੀ ਸੀ। ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ। ਸਾਡੇ ਪ੍ਰਧਾਨ ਮੰਤਰੀ ਜੀ ਦੂਜੇ ਦੇਸ਼ਾਂ ਤੋਂ ਅਨਾਜ ਉਧਾਰ ਮੰਗਦੇ ਸੀ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਧਰਤੀ ਦੇ ਉੱਪਰ ਮਾਈਨਿੰਗ ਕੀਤੀ ਤੇ ਪੂਰੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਢਿੱਡ ਭਰਿਆ। ਸੋ ਮਾਈਨਿੰਗ ਤਾਂ ਸਾਡੀ ਚੱਲ ਹੀ ਰਹੀ ਸੀ, ਪਰ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਮਾਈਨਿੰਗ ਦੇ ਖੇਤਰ ਦੇ ਵਿੱਚ ਵੀ ਅੱਗੇ ਵਧ ਰਹੇ ਹਾਂ ਤੇ ਖਾਸ ਕਰਕੇ ਇਸ ਏਰੀਏ ਦੇ ਵਿੱਚ ਫਾਜ਼ਿਲਕਾ, ਮੁਕਤਸਰ ਜ਼ਿਲ੍ਹਿਆਂ ਦੇ ਵਿੱਚ ਤਿੰਨ ਬਲਾਕ ਨੇ ਜਿਹੜੇ ਉੱਥੇ ਪੋਟਾਸ਼ ਮਿਲੀ ਹੈ। ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਦੇਸ਼ ਦੇ ਵਿੱਚ ਕਿਤੇ ਅਵੇਲੇਬਲ ਨਹੀਂ, ਸਾਰਾ ਹੀ ਇੰਪੋਰਟ ਹੁੰਦਾ ਹੈ ਅਲੱਗ-ਅਲੱਗ ਦੇਸ਼ਾਂ ਤੋਂ, ਕਰੀਬ ਅੱਠ ਦਸ ਦੇਸ਼ਾਂ ਤੋਂ ਪੰਜਾਹ ਲੱਖ ਟਨ ਦੇ ਲਵੇ ਇਹ ਹਰ ਸਾਲ ਇੰਪੋਰਟ ਹੁੰਦਾ। ਤੇ ਪੋਟਾਸ਼ ਫਰਟੀਲਾਈਜ਼ਰ ਦੇ ਲਈ ਤੇ ਹੋਰ ਜਿਸ ਤਰ੍ਹਾਂ ਫੀਡ ਦੇ ਵਿੱਚ ਵੀ, ਸੋਪ, ਇਸ ਤਰ੍ਹਾਂ ਕਈ ਉਹਨਾਂ ਦੇ ਵਿੱਚ ਪੋਟਾਸ਼ ਜਿਹੜਾ ਵਰਤਿਆ ਜਾਂਦਾ ਹੈ, ਪਰ ਸਾਰਾ ਇਹ ਜਿਹੜਾ ਇੰਪੋਰਟ ਹੁੰਦਾ ਸੀ। ਹੁਣ ਜਿਹੜੇ ਤਿੰਨ ਬਲਾਕ ਇੱਥੇ, ਇੱਕ ਤੇ ਕਬਰਾਲਾ, ਦੂਜਾ ਸ਼ੇਰਗੜ੍ਹ, ਸ਼ੇਰਵਾਲਾ ਤੇ ਰਾਮਸਰਾ, ਤੇ ਤੀਸਰਾ ਬਲਾਕ ਹੈ ਜਿਹੜਾ ਉਹ ਸ਼ੇਰਗੜ੍ਹ ਤੇ ਡਾਲਮੀਆ ਖੇੜਾ। ਇਹ ਤਿੰਨ ਬਲਾਕਾਂ ਦੇ ਵਿੱਚ ਪੋਟਾਸ਼ ਦੇ ਭੰਡਾਰ ਮਿਲੇ ਆ। ਤੇ ਇਹ ਭੰਡਾਰ ਜਿਹੜੇ ਮਿਲੇ, ਉਹਦੀ ਜਾਣਕਾਰੀ ਬਹੁਤ ਪਹਿਲਾਂ ਹੋ ਗਈ ਸੀ ਤੇ ਦੋ ਹਜ਼ਾਰ ਸਤਾਰਾਂ ਤੋਂ ਇੱਕੀ ਤੱਕ ਕੋਈ ਥੋੜੇ ਬਹੁਤ ਸਰਵੇ ਹੋਏ ਸੀ, ਪਰ ਉਹ ਅੱਗੇ ਨਹੀਂ ਵੱਧ ਸਕੀ ਸੀ।
ਤੇ ਸਾਡੀ ਸਰਕਾਰ ਆਉਣ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਹਰ ਪਾਸੇ ਧਿਆਨ ਦਿੱਤਾ ਤੇ ਮਾਈਨਿੰਗ ਡਿਪਾਰਟਮੈਂਟ ਨੇ ਉਦੋਂ ਤੋਂ ਹੀ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਜੀਓਲੋਜੀਕਲ ਸਰਵੇ ਆਫ ਇੰਡੀਆ ਇਹਨਾਂ ਦੇ ਰਾਹੀਂ ਸਾਰੇ ਸਰਵੇ ਹੋਏ। ਜੀ ਫੋਰ ਸਰਵੇ ਨੇ ਉਹ ਇੱਥੇ ਤਿੰਨੇ ਬਲਾਕਾਂ ਦੇ ਵਿੱਚ ਉਹ ਸਰਵੇ ਕੀਤੇ ਗਏ ਆ ਤੇ ਉਹਨਾਂ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਹੈ ਕਿ ਵੱਡੇ ਭੰਡਾਰ ਜਿਹੜੇ ਆ ਉਹ ਇੱਥੇ ਮਿਲੇ ਆ ਤੇ ਰਾਜਸਥਾਨ ਦੇ ਐਡਜੋਇਨਿੰਗ ਰਾਜਸਥਾਨ ਦੇ ਵਿੱਚ ਵੀ ਮਿਲੇ ਆ। ਉਹ ਰਾਜਸਥਾਨ ਦੇ ਨਾਲ ਹੀ ਲੱਗਦਾ ਏਰੀਆ ਹੈ, ਕਿਉਂਕਿ ਹੱਦਾਂ ਤਾਂ ਆਪਾਂ ਲੋਕਾਂ ਨੇ ਬਣਾਈਆਂ ਨੇ। ਭਾਰਤ ਪਾਕਿਸਤਾਨ ਬਣ ਗਿਆ, ਪੰਜਾਬ ਬਣ ਗਿਆ, ਰਾਜਸਥਾਨ ਬਣ ਗਿਆ, ਹਰਿਆਣਾ ਬਣ ਗਿਆ, ਪਰ ਕੁਦਰਤ ਨੇ ਤਾਂ ਸਭ ਇੱਕੋ ਹੀ ਕੀਤਾ। ਉਹ ਰਾਜਸਥਾਨ ਵੱਲੋਂ ਚੱਲਿਆ ਆ ਰਿਹਾ ਸੀ ਤੇ ਸਾਡੇ ਇਸ ਏਰੀਏ ਦੇ ਵਿੱਚ, ਕਿਉਂਕਿ ਐਡਜੋਇਨਿੰਗ ਰਾਜਸਥਾਨ ਦੇ ਹੈ ਇਹ, ਰਾਜਸਥਾਨ ਦੇ ਵਿੱਚ ਆਕਸ਼ਨ ਵੀ ਹੋਈ ਹੈ। ਤੋ ਇਹ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ, ਪਹਿਲਾਂ ਆਕਸ਼ਨ ਜੋ ਕਰਨੀ ਸੀ ਉਹ ਅਧਿਕਾਰ ਸਟੇਟ ਗਵਰਨਮੈਂਟ ਕੋਲੇ ਹੁੰਦਾ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਧਿਕਾਰ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਹੈ। ਇਹਨਾਂ ਦੀ ਆਕਸ਼ਨ ਕੇਂਦਰ ਸਰਕਾਰ ਕਰੇਗੀ, ਪਰ ਰਾਇਲਟੀ ਤੇ ਜੋ ਵੀ ਇਸ ਦਾ ਰਾਈਟ ਹੈ ਉਹ ਸਟੇਟ ਗਵਰਨਮੈਂਟ ਦਾ ਹੀ ਹੋਏਗਾ। ਸੋ ਇਸ ਦੇ ਵਿੱਚ ਅਸੀਂ ਜਿਸ ਤਰ੍ਹਾਂ ਇੱਕ ਨੰਬਰ ਕਵਰ ਵਾਲਾ ਇਹਦੀ ਜਿਹੜਾ ਜੀ ਐਮ ਆ ਦਿੱਤਾ ਗਿਆ ਉੱਥੇ ਤੇ ਸਟੇਟ ਗਵਰਨਮੈਂਟ ਨੇ ਕੰਸੈਂਟ ਵੀ ਦੇ ਰੱਖੀ ਹੈ। ਪਿਛਲੇ ਦਿਨੀ ਉੱਨੀ ਜਨਵਰੀ ਨੂੰ ਉੜੀਸਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸੈਂਟਰ ਦੇ ਵਜ਼ੀਰ ਜੀ ਕਿਸ਼ਨ ਰੈੱਡੀ ਜੀ, ਉੱਥੋਂ ਦੇ ਸੈਕਟਰੀ ਕਾਂਤਾ ਰਾਓ ਜੀ, ਮਾਈਨਿੰਗ ਸੈਕਟਰੀ ਜੋ ਹਿੰਦੁਸਤਾਨ ਦੇ ਹੈਗੇ ਨੇ, ਤੇ ਵੱਖ-ਵੱਖ ਸਟੇਟਾਂ ਦੇ ਮਾਈਨਸ ਮਿਨਿਸਟਰ ਉੱਥੇ ਪਹੁੰਚੇ ਸੀ। ਉੱਥੇ ਬੜੀ ਡਿਸਕਸ਼ਨ ਹੋਈ। ਤਾਂ ਉੱਥੇ ਅਸੀਂ ਇਹ ਗੱਲ ਰੱਖੀ ਸੀ ਮੈਨੇ ਕਿ ਸਾਡਾ ਜੋ ਪੋਟਾਸ਼ ਦਾ ਹੈ, ਇਸ ਗੱਲ ਨੂੰ ਰਾਜਸਥਾਨ ਦੇ ਨਾਲ ਹੀ ਆਕਸ਼ਨ ਕਰ ਦਿੱਤੀ ਜਾਵੇ ਜਾਂ ਇਸ ਨੂੰ ਜੀ ਫੋਰ ਹੈ, ਜਿਸ ਤਰ੍ਹਾਂ ਜੀ ਥ੍ਰੀ ਸਰਵੇ ਹੋਣਾ, ਜੀ ਟੂ ਹੋਣਾ, ਜੀ ਵਨ ਹੋਣਾ, ਤਾਂ ਇਹ ਸਾਡਾ ਛੇਤੀ ਹੈ ਉਹ ਕੀਤਾ ਜਾਵੇ। ਤਾਂ ਉੱਥੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਪੱਚੀ ਕੰਪਨੀਆਂ ਨੇ ਜਿਹੜੀਆਂ ਸਰਵੇ ਕਰਦੀਆਂ ਨੇ, ਉਹ ਗਵਰਨਮੈਂਟ ਵੱਲੋਂ ਸਰਵੇ ਹੋਣਾ। ਤਾਂ ਇਹ ਵੀ ਗੱਲ ਆ ਗਈ ਸੀ ਕਿ ਜੇ ਕਿਸੇ ਪ੍ਰਾਈਵੇਟ ਕੰਪਨੀ ਤੋਂ ਸਰਵੇ ਹੋਣਾ ਹੈ, then ਉਹ ਵੀ ਅਲਾਉ ਕਰਦੇ ਨੇ ਸੈਂਟਰ ਗਵਰਨਮੈਂਟ। ਸੋ ਅੱਜ ਇੱਥੇ ਆਉਣ ਦਾ ਜਿਹੜਾ ਮਕਸਦ ਹੈ, ਇੱਕ ਤਾਂ ਲੋਕਾਂ ਨੂੰ ਵੀ ਮਿਲਣ ਦਾ, ਕਿਉਂਕਿ ਕਈ ਸ਼ੰਕੇ ਵੀ ਉਤਪੰਨ ਕੀਤੇ ਗਏ ਸੀ। ਜੇ ਕਿਸੇ ਨੂੰ ਵੀ ਕੋਈ ਸ਼ੱਕ ਹੋ ਜਾਂਦਾ ਤਾਂ ਉਹਦਾ ਨਿਵਾਰਨ ਕਰਨਾ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਵੀ ਹੋ ਜਾਂਦੀ। ਹੁਣ ਮੈਂ ਉੱਥੇ ਗਿਆ ਸੀ ਤਾਂ ਉੱਥੇ ਲੋਕਾਂ ਨੇ ਕਿਤੇ ਸ਼ੰਕਾ ਜ਼ਾਹਰ ਕੀਤੀ ਕਿ ਜ਼ਮੀਨ ਅਕਵਾਇਰ ਹੋਣੀ ਹੈ। ਹੁਣ ਇਹਦੇ ਨਾਲ ਨਾ ਤਾਂ ਕੋਈ ਜ਼ਮੀਨ ਅਕਵਾਇਰ ਹੋਣੀ ਹੈ, ਨਾ ਕੋਈ ਪੱਟ ਪਟਾਈ ਹੋਣੀ ਹੈ, ਕਿਉਂਕਿ ਹੁਣ ਤਾਂ ਟੈਕਨੋਲੋਜੀ ਬੜੀ ਹੋ ਗਈ। ਹੁਣ ਜੇ ਆਪਰੇਸ਼ਨ ਕਰਨਾ ਤਾਂ ਇੱਥੇ ਥੋੜ੍ਹੀ ਜਿਹੀ ਸੂਈ ਲਾ ਕੇ ਸਾਰੇ ਹਾਰਟ ਦਾ ਆਪਰੇਸ਼ਨ ਹੋ ਜਾਂਦਾ। ਇਸੇ ਤਰ੍ਹਾਂ ਇਹ ਡਰਿਲ ਸਿਸਟਮ ਦੇ ਨਾਲ ਡਰਿਲ ਲਾ ਕੇ ਉਹਦੇ ਰਾਹੀਂ ਸਾਰਾ ਕੱਢਿਆ ਜਾਂਦਾ।